ਤੁਸੀਂ ਵੇਖ ਰਹੇ ਹੋ ਪੰਜਾਬੀ ਨਿਊਜ਼ ਐਨ ਆਰ ਆਈ, ਮੈਂ ਹਾਂ ਵਿਜੇਪਾਲ ਸਿੰਘ ਤੇਜੀ। ਪੰਜਾਬੀ ਐਨ ਆਰ ਆਈ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸੋ ਪਿਆਰੇ ਦਰਸ਼ਕੋ, ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅਸੀਂ ਆਪਣੇ ਸਟੂਡੀਓ ਵਿੱਚ ਵੱਖ-ਵੱਖ ਕਲਾਕਾਰਾਂ ਨੂੰ ਤੁਹਾਡੇ ਰੂਬਰੂ ਕਰਾਉਂਦੇ ਰਹੇ ਹਾਂ। ਸੋ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਕਲਸੀ ਬ੍ਰਦਰਸ, ਜੋ ਕਿ ਸੰਗੀਤ ਦੀ ਦੁਨੀਆ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਹਨ, ਜਿੱਥੇ ਉਹਨਾਂ ਦਾ ਬਹੁਤ ਰੁਤਬਾ, ਵੱਖ-ਵੱਖ ਧਾਰਮਿਕ ਸਥਾਨਾਂ ਉੱਤੇ ਜਾ ਕੇ ਸੰਗੀਤ ਨਾਲ ਪਿਆਰ ਕਰਕੇ, ਜਿੱਥੇ ਸੰਗੀਤ ਗਾ ਕੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਬਾਣੀ ਦਾ ਵੀ ਪ੍ਰਚਾਰ ਕਰਦੇ ਹਨ, ਸੰਗੀਤ ਨੂੰ ਵੀ। ਸੋ ਉਹਨਾਂ ਦਾ ਸਭ ਤੋਂ ਪਹਿਲਾਂ ਅੱਜ ਸਟੂਡੀਓ ਵਿੱਚ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਮਨੀ ਕਲਸੀ ਅਤੇ ਮੈਂ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ।
ਜੀ।
ਅਤੇ ਐਜ਼ ਅ ਪ੍ਰੋਫੈਸ਼ਨ ਮੈਂ ਇੱਕ ਮਕੈਨੀਕਲ ਇੰਜੀਨੀਅਰ ਹਾਂ ਅਤੇ ਲੁਧਿਆਣਾ ਦੇ ਵਿੱਚ ਜੋਬ ਕਰਦਾ ਅਤੇ ਪਾਰਟ ਟਾਈਮ ਜਿਵੇਂ ਮੈਨੂੰ ਸ਼ੌਂਕ ਪਿਆ ਮਿਊਜ਼ਿਕ ਦਾ ਅਤੇ ਮੈਂ ਗਾਉਣਾ ਵਜਾਉਣਾ ਸ਼ੁਰੂ ਕੀਤਾ ਅਤੇ ਮੇਰਾ ਬ੍ਰਦਰ ਅਜੇ ਕਲਸੀ।
ਜੀ ਜੀ।
ਹਾਂਜੀ।
ਸੋ ਇਹ ਸੰਗੀਤ ਤੁਸੀਂ ਕਦੋਂ ਤੋਂ ਸ਼ੌਕ ਪਿਆ ਤੁਹਾਨੂੰ ਸੰਗੀਤ ਦੀ ਲਾਈਨ ਦੇ ਵਿੱਚ ਆਉਣ ਦਾ?
ਸੰਗੀਤ ਦੀ ਲਾਈਨ ਦੇ ਵਿੱਚ ਬਚਪਨ ਤੋਂ ਹੀ ਸਾਨੂੰ ਸ਼ੌਂਕ ਸੀ।
ਜੀ।
ਮੈਂ ਅਤੇ ਇਹ ਦੋਵੇਂ ਇਕੱਠੇ ਗਾਉਂਦੇ ਸੀ ਅਤੇ ਜਿਵੇਂ ਇਹਨੂੰ ਗਾਉਣ ਦਾ ਸ਼ੌਂਕ ਹੁੰਦਾ ਸੀ ਅਤੇ ਇਹਨੂੰ ਸੁਣਨਾ ਅਤੇ ਨਾਲ ਫਿਰ ਅਸੀਂ ਮਿਊਜ਼ਿਕ ਅਕੈਡਮੀ ਦਾ ਸਾਨੂੰ ਪਤਾ ਲੱਗਿਆ।
ਜੀ।
ਜਿਵੇਂ ਸਾਡੇ ਪਿੰਡ ਦੇ ਨਾਲ ਮਹਾਰਾਜ ਕੁਲਵੰਤ ਰਾਮ ਜੀ ਦੀ ਮਿਊਜ਼ਿਕ ਅਕੈਡਮੀ ਹੈ, ਉੱਥੇ ਉਸਤਾਦ ਕਰਨ ਵਰਮਾ ਜੀ ਆਉਂਦੇ ਨੇ ਜਲੰਧਰ ਤੋਂ, ਜਿਨ੍ਹਾਂ ਤੋਂ ਅਸੀਂ ਸਿੱਖਣਾ ਸ਼ੁਰੂ ਕੀਤਾ।
ਜੀ।
ਲਾਈਟ ਕਲਾਸੀਕਲ ਵੋਕਲ ਮਿਊਜ਼ਿਕ ਅਸੀਂ ਦੋਵੇਂ ਸਿੱਖ ਰਹੇ ਹਾਂ ਅਤੇ ਐਜ਼ ਅ ਨਾਲ ਸਟੱਡੀ ਕਰ ਰਹੇ ਹਾਂ ਮਿਊਜ਼ਿਕ ਦੀ ਵੀ।
ਜੀ।
ਅਤੇ ਕਿਤੇ ਵੀ ਜਗ੍ਹਾ 'ਤੇ ਜਾਣਾ, ਉੱਥੇ ਗਾਣਾ, ਉੱਥੇ ਸਿੱਖਿਆ ਲੈਣਾ ਸਾਨੂੰ ਬਹੁਤ ਵਧੀਆ ਲੱਗਦਾ ਹੈ।
ਜੀ। ਸੋ ਪਿਆਰੇ ਦਰਸ਼ਕੋ, ਜਿਵੇਂ ਕਿ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸੰਗੀਤ ਇੱਕ ਇਨਸਾਨ ਦੀ ਰੂਹ ਦੀ ਖੁਰਾਕ ਹੈ। ਸੋ ਇਹ ਜੋ ਕਲਸੀ ਬ੍ਰਦਰ ਇਸ ਵੇਲੇ ਪੂਰੇ ਧੁਨਾਂ ਦੇ ਵਿੱਚ ਜਾ ਕੇ ਉਹ ਸੰਗੀਤ ਦੀ ਉੱਚ ਵਿੱਦਿਆ ਵੀ ਸਿੱਖ ਰਹੇ ਹਨ ਤੇ ਸਿੱਖੀ ਵੀ ਹੋਵੇਗੀ।
ਹਾਂਜੀ।
ਸੋ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ, ਉਹਨਾਂ ਕੋਲੋਂ ਪੁੱਛਾਂਗੇ ਕਿ ਤੁਹਾਡਾ ਕੋਈ ਐਸਾ ਸੰਗੀਤ ਆ ਜੋ ਦਰਸ਼ਕਾਂ ਦੇ ਦਿਲਾਂ ਨੂੰ ਛੂ ਛੂਹ ਰਿਹਾ ਹੋਵੇ ਇਸ ਵੇਲੇ?
ਹਾਂਜੀ ਹਾਂਜੀ।
ਕਿਹੜਾ ਸੰਗੀਤ ਹੈ ਉਹ ਤੁਸੀਂ ਦਰਸ਼ਕਾਂ ਦੀ ਕਚਹਿਰੀ ਵਿੱਚ ਐਸੇ ਦੋ ਲਾਈਨਾਂ ਬਿਆਨ ਕਰਕੇ ਸੁਣਾਓਗੇ?
ਜ਼ਰੂਰ ਜੀ, ਜ਼ਰੂਰ।
ਕਿ ਰੱਬਾ ਵਿਛੜ ਜਾਵੇ ਕਦੇ ਯਾਰ ਤੇਰਾ ਹੈ, ਕਿ ਰੱਬਾ ਵਿਛੜ ਜਾਵੇ ਕਦੇ ਯਾਰ ਤੇਰਾ, ਤੇ ਪਤਾ ਲੱਗ ਜੇ ਵਿਛੋੜਾ ਕੀ, ਉਹ ਤੈਨੂੰ ਕਹਿਣਾ ਪੈ ਜੇ ਦੁਨੀਆ ਨੂੰ ਹਾਏ ਕਿ ਮਾਹੀ ਬਾਝ ਨਾ ਲੱਗਦਾ ਕਿ ਮਾਹੀ ਬਾਝ ਨਾ ਲੱਗਦਾ ਜੀਵੇ।
ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ। ਨਾਗਣ ਵਾਂਗੂ ਡੰਗਦੀਆਂ ਰਾਤਾਂ, ਪਤਝੜ ਲੱਗਦੀਆਂ ਨੇ ਬਰਸਾਤਾਂ। ਹੰਝੂਆਂ ਹਾਰ ਪਰੋਵਣ ਅੱਖੀਆਂ, ਲੋਕੀ ਹੱਸਦੇ ਰੋਵਣ ਅੱਖੀਆਂ।
ਦੁਨੀਆ ਵਿਛੜੇ ਨਹੀਂ ਪਰਵਾਹ,
ਦੁਨੀਆ ਵਿਛੜੇ ਨਹੀਂ ਪਰਵਾਹ, ਪਰ ਯਾਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ।
ਵਾਹ ਜੀ ਵਾਹ, ਕੀ ਬਾਤ ਹੈ! ਬਹੁਤ ਹੀ ਅੱਛੇ ਸੰਗੀਤ, ਅੱਛਾ ਗਲਾ ਹੈ ਤੁਹਾਡਾ। ਸੋ ਇਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੋਗੇ? ਅੱਜ ਕੱਲ ਤੁਹਾਡਾ ਜੋ ਸਟੱਡੀ ਦਾ ਬੇਸ ਆ, ਉਹ ਕਿਹੋ ਜਿਹਾ, ਗਾਉਣ ਦਾ ਬੇਸ, ਜਿਵੇਂ ਕਿ ਇਸ ਵੇਲੇ ਮੇਲਿਆਂ ਦਾ ਦੌਰ ਹੈ, ਉਹਦੇ ਵਿੱਚ ਵੀ ਤੁਹਾਨੂੰ ਕੋਈ ਡਿਮਾਂਡ ਆਉਂਦੀ ਹੈ ਕਿ ਤੁਹਾਨੂੰ ਕੋਈ ਮੇਲਿਆਂ ਤੇ ਸੱਦ ਕੇ ਤੁਹਾਡੀ ਇਸ ਗਾਇਕੀ ਨੂੰ ਸ- ਸੁਣਨਾ ਚਾਹੁੰਦੇ ਹੁਣ ਲੋਕ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਅਜੇ ਕਲਸੀ ਅਤੇ ਮੈਂ M C A from R I T campus Phagwara ਤੋਂ ਕਰ ਰਿਹਾ ਮਾਸਟਰਸ।
ਜੀ।
ਅਤੇ ਇਸ ਦੇ ਨਾਲ ਨਾਲ ਮੈਨੂੰ ਮਿਊਜ਼ਿਕ ਦਾ ਬਚਪਨ ਤੋਂ ਹੀ ਸ਼ੌਂਕ ਸੀ। ਜਿਵੇਂ ਕਿ ਮੈਂ ਤੀਸਰੀ ਕਲਾਸ ਵਿੱਚ ਪੜ੍ਹਦਾ ਹੁੰਦਾ ਸੀ ਅਤੇ ਉੱਥੋਂ ਮੈਨੂੰ ਟੀਚਰਸ ਨੇ ਕਹਿਣਾ ਵੀ ਆਓ, ਕੁਛ ਬਾਲ ਸਭਾ ਲੱਗਦੀ ਹੁੰਦੀ ਸੀ ਜਿਵੇਂ, ਅਤੇ ਉਹਨੇ ਮੈਨੂੰ ਕਹਿਣਾ ਵੀ ਕੁਛ ਗਾ ਕੇ ਸੁਣਾਓ, ਅਤੇ ਉੱਥੋਂ ਫਿਰ ਜਦੋਂ ਹੱਲਾਸ਼ੇਰੀ ਮਿਲੀ ਉਹਨਾਂ ਨੂੰ ਸੁਣਾਉਣਾ ਅਤੇ ਫਿਰ ਬਹੁਤ ਪਿਆਰ ਮਿਲਿਆ। ਇੱਦਾਂ ਹੀ ਅੱਗੇ ਤੋਂ ਅੱਗੇ ਸਾਡਾ ਇੰਟਰਸਟ ਵੱਧਦਾ ਗਿਆ ਅਤੇ ਇੱਦਾਂ ਅਸੀਂ ਮਿਊਜ਼ਿਕ ਦੀ ਸਿੱਖਿਆ ਲੈਣੀ ਸ਼ੁਰੂ ਕੀਤੀ। ਅਤੇ ਮੇਲੇ 'ਤੇ ਜਦੋਂ ਅਸੀਂ ਡਾਕਟਰ ਬਾਬਾ ਸਾਹਿਬ ਜੀ ਦੀ ਵਾਰ ਗਾਉਂਦੇ ਹਾਂ ਤਾਂ ਸਾਨੂੰ ਬਹੁਤ ਪਿਆਰ ਮਿਲਦਾ, ਸਾਨੂੰ ਕਈ ਫਰਮਾਇਸ਼ ਆਉਂਦੀ ਵੀ ਵਾਰ ਦੁਬਾਰਾ ਸੁਣਾਈ ਜਾਵੇ। ਸੋ ਇਸ ਤਰ੍ਹਾਂ ਲੋਕ ਬਹੁਤ ਲੋਕਾਂ ਵੱਲੋਂ ਸਾਨੂੰ ਪਿਆਰ ਮਿਲਦਾ ਹੈ ਜੀ।
ਕੋਈ ਐਸਾ ਪਲ ਜਿੱਥੇ ਕਿ ਤੁਹਾਡੀ ਆਵਾਜ਼ ਨੂੰ ਸੁਣ ਕੇ ਲੋਕਾਂ ਨੇ ਵਾਹ ਵਾਹ ਕੀਤੀ ਹੋਵੇ?
ਹਾਂਜੀ, ਸਾਡੇ ਪਿੰਡ ਤਲਵੰਡੀ ਜੱਟਾਂ, ਉੱਥੇ ਸਾਡੇ ਕਲਸੀ ਜਠੇਰਿਆਂ ਦੇ ਮੇਲੇ 'ਤੇ ਮਤਲਬ ਬਹੁਤ ਸਾਰੇ ਲੋਕ ਸਾਨੂੰ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਅਤੇ ਜਦੋਂ ਵੀ ਅਸੀਂ ਗਾਉਂਦੇ ਹਾਂ ਅਤੇ ਨਾਲੇ ਸਾਡੀ ਸਟੱਡੀ ਨੂੰ ਦੇਖ ਕੇ ਅਤੇ ਬੱਚੇ ਪੜ੍ਹ ਪੜ੍ਹ ਵੀ ਰਹੇ ਅਤੇ ਨਾਲ ਨਾਲ ਆਪਣਾ ਸ਼ੌਂਕ ਵੀ ਨਾਲ ਨਾਲ ਆਪਣੀ ਤਿਆਰੀ ਕਰ ਰਹੇ ਇਸ ਦੇ ਨਾਲ, ਤਾਂ ਲੋਕ ਬਹੁਤ ਖੁਸ਼ ਹੁੰਦੇ ਨੇ ਸਾਨੂੰ ਦੇਖ ਕੇ।
ਜੀ। ਜੇ ਬਾਹਰ ਦੀ ਗੱਲ ਕਰੀਏ ਕਿ ਬਾਹਰ ਗਾਉਣਾ ਬਹੁਤ ਔਖੀ ਗੱਲ ਹੈ, ਸੋ ਬਾਹਰ ਦੇ ਦੋ ਲਫ਼ਜ਼ ਦਰਸ਼ਕਾਂ ਦੇ ਨਾਲ ਸਾਂਝੇ ਕਰੋਗੇ?
ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਘਰ ਜੰਮਿਆ ਸੂਬੇਦਾਰ ਦੇ, ਘਰ ਜੰਮਿਆ ਸੂਬੇਦਾਰ ਦੇ, ਡਾਕਟਰ ਭੀਮ ਰਾਓ ਨੂੰ ਆਖਦੇ ਆਖਦੇ ਹਾਜੀ ਨੇ ਦਿੱਤਾ ਯੁਗ ਪਲਟਾ। ਗਿਆ ਸਿੰਘ ਸਮੁੰਦਰੋਂ ਲੈ ਕੇ ਦਿਲ ਵਿੱਚ ਪੜਨ ਦਾ ਭੀਮ ਰਾਓ ਜੀ ਬੱਬਰ ਕੀਤੀ ਕੌਮ ਦੀ ਅਣਖ ਜਗਾ, ਪਾ ਕੇ ਪਾਵਰ ਵਿਸ਼ਵ ਗਿਆਨ
ਪਾਰ ਜੀ, ਚਾ ਸ਼ੇਰ ਨੇ ਅਣਖ ਜਗਾ, ਗਿਆਨ ਦੀ, ਗਿਆਨ ਦੀ ਤਖਤ ਹਿਲਾ।
ਆ ਦਿੱਤਾ ਮਨੂ ਦਾ ਤਖਤ ਹਿਲਾ।
ਵਾਹ ਜੀ ਵਾਹ, ਕਿਆ ਬਾਤ ਹੈ ਜੀ, ਬਹੁਤ ਹੀ ਅੱਛੀ ਬਾਤ, ਉੱਚਾ ਸੁਰ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਅੱਜ ਤੁਸੀਂ ਸਾਡੇ ਸਟੂਡੀਓ ਵਿੱਚ ਆਏ ਹੋ। ਸੋ ਅਸੀਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਆਵਾਜ਼ ਨੂੰ ਤੁਸੀਂ ਪਸੰਦ ਕਰੋ ਤੇ ਜਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੀ ਆਵਾਜ਼ ਨੂੰ ਅੱਛੀ ਥਾਂ ਤੇ ਲਿਜਾ ਕੇ ਆਪਣੇ ਸੰਗੀਤ ਨੂੰ ਪ੍ਰਮੋਟ ਕਰ ਸਕਣ। ਸੋ ਦੁਆ ਕਰਦੇ ਹਾਂ ਕਿ ਮਾਂ ਸਰਸਵਤੀ ਇਹਨਾਂ ਦੇ ਗਲੇ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵੇ। ਸੋ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਸੰਗੀਤ ਦੀ ਦੁਨੀਆ ਵਿੱਚ ਜਿੱਥੇ ਕਿ ਆਪਣਾ ਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਕੇ ਆਪਣੇ ਦੇਸ਼ ਦਾ, ਆਪਣੀ ਕੌਮ ਦਾ, ਆਪਣੇ ਸਮਾਜ ਦਾ ਨਾਂ ਉੱਚਾ ਕਰਨ। ਸੋ ਅੱਜ ਦੇ ਮੌਕੇ ਤੇ ਤੁਹਾਡੇ ਵੱਲੋਂ ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੀਦੇ ਹਾਂ ਚਾਹੁੰਦੇ ਹਾਂ ਵੀ ਪੜ੍ਹਾਈ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਮਿਊਜ਼ਿਕ ਵੀ ਕਰਦੇ ਹਾਂ ਤਾਂ ਪੜ੍ਹਾਈ ਸਭ ਤੋਂ ਪਹਿਲਾਂ, ਕਿਉਂਕਿ education is enlightenment of our soul, it helps us to reach our goal. ਜੇਕਰ ਅਸੀਂ ਆਪਣੀ ਮੰਜ਼ਿਲ 'ਤੇ ਪਹੁੰਚਣਾ ਆ ਤਾਂ ਵਿੱਦਿਆ ਸਾਡੀ ਅੰਤਰਾਤਮਾ ਨੂੰ ਰੋਸ਼ਨ ਕਰਦੀ ਹੈ ਅਤੇ ਪੜ੍ਹਾਈ ਸਾਡਾ ਤੀਜਾ ਨੇਤਰ ਆ। ਤਾਂ ਸਾਨੂੰ ਜੇਕਰ ਅਸੀਂ ਗਾਉਂਦੇ ਵੀ ਹਾਂ ਤਾਂ ਕੋਈ ਵੀ ਮਤਲਬ ਗਾਉਂਦਾ ਹੈ ਤਾਂ ਉਹਨੂੰ ਆਪਣੀ ਐਜੂਕੇਸ਼ਨ ਨਾਲ ਨਾਲ ਰੱਖਣੀ ਹੀ ਪੈਣੀ ਆ, ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ। Thank you.
ਸੋ ਬਹੁਤ ਬਹੁਤ ਧੰਨਵਾਦ।